ਬੀਕੇਯੂ ਲੱਖੋਵਾਲ ਦੇ ਵੱਲੋਂ ਲੁਧਿਆਣਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੌਰਾਨ ਬੀਕੇਯੂ ਲੱਖੋਵਾਲ ਦੇ ਪ੍ਰਧਾਨ ਹਰਿੰਦਰਸਿੰਘ ਲੱਖੋਵਾਲ ਨੇ ਕਿਹਾ ਕਿ ਪੰਜਾਬ ਅੰਦਰ ਉਪਜਾਊ ਜ਼ਮੀਨਾਂ ਉੱਪਰ ਅਰਬਨ ਅਸਟੇਟ ਨਹੀਂ ਬਣਨ ਦੇਵਾਂਗੇ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਜਿਵੇਂ ਲੁਧਿਆਣੇ 'ਚ ਬਾਈ ਚੌਵੀ ਹਜ਼ਾਰ ਏਕੜ ਆ ਤੇ ਗਿਆਰਾਂ ਹਜ਼ਾਰ ਏਕੜ ਬਾਕੀ ਜਿਹੜੇ ਪੰਜਾਬ ਦੇ ਵਿੱਚ ਹੋ ਰਹੀਆਂ, ਅਸੀਂ ਸਰਕਾਰ ਨੂੰ ਸਖਤ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਦਿੱਤੀ ਆ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਇਹ ਜ਼ਮੀਨਾਂ ਅਕਵਾਇਰ ਨਹੀਂ ਹੋ- ਹੋਣ ਦਿੱਤੀਆਂ ਜਾਣਗੀਆਂ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਡਟਵਾਂ ਵਿਰੋਧ ਕਰੂਗੀ ਜਿੱਥੇ ਧੱਕਾ ਕਰਨਗੇ। ਜਿੱਥੇ ਲੋਕ ਚਾਹੁੰਦੇ ਆ, ਉਹਨਾਂ ਨੂੰ ਪੂਰਾ ਮੁੱਲ ਦੇ ਕੇ ਜ਼ਮੀਨਾਂ ਤੁਸੀਂ ਐਕਵਾਇਰ ਕਰ ਸਕਦੇ ਹੋ। ਦੂਸਰੀ ਜਿਹੜੀ ਪੂਲਿੰਗ ਲਈ ਇਹਨਾਂ ਦੀ ਸਕੀਮ ਆ, ਉਹ ਵੀ ਸਾਨੂੰ ਫਿੱਟ ਨਹੀਂ। ਇਹ ਕਹਿੰਦੇ ਤੀਹ ਹਜ਼ਾਰ ਰੁਪਈਆ ਦਵਾਂਗੇ, ਸੱਤਰ ਅੱਸੀ ਹਜ਼ਾਰ ਤਾਂ ਠੇਕਾ ਹੀ ਆ ਸਾਡਾ ਆਮ ਬਣਦਾ। ਜਿਹਦੇ ਬੰਦੇ ਦੇ ਦੋ ਏਕੜ ਨੇ, ਦੋ ਏਕੜ ਦੇ ਵਿੱਚੋਂ ਸਬਜ਼ੀ ਪੈਦਾ ਕਰਕੇ ਉਹ ਰੋਜ਼ ਦਾ ਗੁਜ਼ਾਰਾ ਕਰਦਾ, ਉਹਨੂੰ ਤੀਹ ਹਜ਼ਾਰ ਨਾਲ ਉਹਦਾ ਕਿਵੇਂ ਪਰਿਵਾਰ ਦਾ ਪਾ- ਪਾਲਣ ਪੋਸ਼ਣ ਹੋ ਜੂ? ਫਿਰ ਜੇ ਜ਼ਮੀਨਾਂ ਪੂਲਿੰਗ ਦੇ ਤਹਿਤ ਕਈ ਵਾਰ ਇਹ ਜਿਹੜੀਆਂ ਕਲੋਨੀਆਂ ਬਸਦੀਆਂ ਹੀ ਨਹੀਂ। ਤੁਸੀਂ ਦੇਖੋ, ਜਗਰਾਉਂ ਮਿਲ ਦੇ ਵਿੱਚ ਕਲੋਨੀ ਕੱਟੀ ਗਈ ਸੀ, ਅਜੇ ਤੱਕ ਬਸੀ ਨਹੀਂ। ਇਸ ਤਰ੍ਹਾਂ ਉੱਥੇ ਜੇ ਸਾਨੂੰ ਪਲਾਟ ਦੇ ਦਿੱਤੇ ਜਾਂ ਸਾਨੂੰ ਉੱਥੇ ਸ਼ੋਰੂਮ ਦੇ ਦਿੱਤੇ, ਉਹ ਸਾਡਾ ਵਿਕਿਆ ਹੀ ਨਾ ਜਾਂ ਸਾਡਾ ਕਿਰਾਏ ਤੇ ਨਾ ਚੜ੍ਹਿਆ, ਤੇ ਉਹ ਅਸੀਂ ਕੀ ਕਰਾਂਗੇ? ਅਸੀਂ ਇਹ ਵੀ ਕਿਹਾ ਇਹਨਾਂ ਨੂੰ ਵੀ ਪੰਜ ਸਾਲ ਦਾ ਸਮਾਂ ਹੋਵੇ, ਜੇ ਪੰਜ ਸਾਲ ਦੇ ਵਿੱਚ ਸਾਡੇ ਪੈਸੇ ਨਹੀਂ ਪੂਰੇ ਹੁੰਦੇ ਜਾਂ ਪੰਜ ਸਾਲ ਦੇ ਵਿੱਚ ਕਲੋਨੀ ਡਿਵੈਲਪ ਨਹੀਂ ਹੁੰਦੀ, ਤਾਂ ਉਹ ਜ਼ਮੀਨ ਜਿਹੜੀ ਆ ਕਿਸਾਨ ਨੂੰ ਵਾਪਸ ਦਿੱਤੀ ਜਾਵੇ ਤੇ ਲੱਖ ਰੁਪਈਆ ਘੱਟੋ ਘੱਟ ਜਿਹੜਾ ਸਾਨੂੰ ਰੈਂਟ ਦਿੱਤਾ ਜਾਵੇ ਉਹਨੇ ਸਾਲ ਜਿਹੜਾ ਇਹ ਆ ਕਰਦੇ ਆ। ਤੇ ਬਾਕੀ ਕਿਸਾਨ ਦੀ ਮਰਜ਼ੀ ਹੋਵੇ, ਜਿਹੜਾ ਕਿਸਾਨ ਜ਼ਮੀਨ ਦੇਣਾ ਚਾਹੁੰਦਾ ਉਹਦੀ ਜ਼ਮੀਨ ਲਈ ਜਾਵੇ ਤੇ ਮਾਰਕੀਟ ਦੇ ਹਿਸਾਬ ਦੇ ਨਾਲ ਸਾਨੂੰ ਜਿਹੜੇ ਆ ਪੈਸੇ ਦਿੱਤੇ ਜਾਣ। ਜਿਹੜਾ ਕਿਸਾਨ ਪਲਾਟ ਲੈਣਾ ਚਾਹੁੰਦਾ ਪਲਾਟ ਲੈ ਲਵੇ, ਜਿਹੜਾ ਕਿਸਾਨ ਉਹਦੀ ਕੀਮਤ ਜਿਵੇਂ ਕਹਿੰਦੇ ਛੱਬੀ ਹਜ਼ਾਰ ਰੁਪਏ ਗਜ਼ ਅਸੀਂ ਲੁਧਿਆਣੇ 'ਚ ਰੱਖੀ ਆ, ਦੋ ਕਰੋੜ ਸੱਠ ਲੱਖ ਰੁਪਇਆ ਬਣਦਾ, ਕਰੋੜ ਰੁਪਇਆ ਤੁਹਾਨੂੰ ਜਿਹੜਾ ਦਵਾਂਗੇ ਸ਼ੋਰੂਮ ਦਾ। ਜਿਹੜਾ ਪਲਾਟ ਜਾਂ ਉਹ ਲੈਣਾ ਚਾਹੁੰਦਾ ਉਹ ਲਵੇ, ਜਿਹਨੇ ਪੈਸੇ ਲੈਣੇ ਚਾਹੁੰਦੇ ਆ, ਦੋ ਹੀ ਆਪਸ਼ਨਾਂ ਸਰਕਾਰ ਨੂੰ ਰੱਖਣੀਆਂ ਚਾਹੀਦੀਆਂ ਨੇ। ਇਹ ਅਸੀਂ ਅੱਜ ਗੱਲਾਂ ਕੀਤੀਆਂ। ਤੀਜੀ ਅਸੀਂ ਗੱਲ ਕੀਤੀ ਆ, ਸਾਡਾ ਸੀਜ਼ਨ ਝੋਨੇ ਦਾ ਜਿਹੜਾ ਸ਼ੁਰੂ ਹੋ ਗਿਆ, ਉਹਦੇ 'ਚ ਜਿਹੜਾ ਪਾਣੀ ਆ ਨਹਿਰਾਂ 'ਚ ਤੇ ਸੂਇਆਂ 'ਚ ਅਜੇ ਬਹੁਤ ਘੱਟ ਸਫਾਈ ਹੋਈ ਆ, ਕੱਸੀਆਂ ਦੀ ਜਿਹੜੀ ਡਰੇਨ ਨਾਲਿਆਂ ਦੀ ਸਫਾਈ ਬੜੀ ਘੱਟ ਹੋਈ ਆ, ਉਹਨੂੰ ਫੌਰੀ ਤੌਰ ਤੇ ਕੀਤਾ ਜਾਵੇ। ਜਿਹੜੀ ਬਿਜਲੀ ਆ, ਜਿਵੇਂ ਅੱਠ ਘੰਟੇ ਦਾ ਇਸ ਬਣਾਉਂਦੇ ਆ ਸ਼ਿਫਟ, ਜੇ ਅੱਠ ਘੰਟੇ 'ਚ ਇਹਨਾਂ ਦੀ ਕੋਈ ਲਾਈਨ ਲਾਈਨ 'ਚ ਫਾਲਟ ਹੁੰਦਾ ਤਾਂ ਉਹ ਸਾਨੂੰ ਕੰਪਨਸੇਟ ਕੀਤਾ ਜਾਵੇ। ਜੇ ਕੋਈ ਟਰਾਂਸਫਾਰਮਰ ਖਰਾਬ ਹੁੰਦਾ, ਲਾਈਨ ਖਰਾਬ ਹੁੰਦੀ ਆ, ਚੌਵੀ ਘੰਟੇ 'ਚ ਟਰਾਂਸਫਾਰਮਰ ਸਾਡਾ ਚੋਰੀ ਹੁੰਦਾ, ਉਹਨੂੰ ਬਦਲੀ ਜਾਵੇ।
ਤੇ ਇਸੇ ਤਰ੍ਹਾਂ ਦੀਆਂ ਇਹ ਜਿਹੜੀਆਂ ਅਸੀਂ ਅੱਜ ਤਿੰਨ ਚਾਰ ਗੱਲਾਂ ਕੀਤੀਆਂ, ਜਿਹੜਾ ਧਰਤੀ ਹੇਠਲਾ ਪਾਣੀ ਬਚਾਉਣ ਦੀਆਂ ਗੱਲਾਂ ਨੇ, ਉਹ ਡਿਸਚਾਰਜ ਜਿਹੜੇ ਖੂਹ ਇਹਨਾਂ ਨੇ ਨਹੀਂ ਲਾਏ, ਜਿਹੜਾ ਪਾਕਿਸਤਾਨ ਨੂੰ ਪਾਣੀ ਦੀਆਂ ਗੱਲਾਂ ਕਰਦੀਆਂ, ਉਹਦੇ ਡਿਸਚਾਰਜ ਖੂਹ ਲਾ ਕੇ, ਬੋਰ ਲਾ ਕੇ ਉਹ ਸਾਨੂੰ ਜਿਹੜੇ ਡਿਸਚਾਰਜ ਹੇਠਾਂ ਧਰਤੀ 'ਚ ਕੀਤਾ ਜਾਵੇ। ਤੇ ਅਵਾਰਾ ਡੰਗਰਾਂ ਦੀ ਗੱਲ ਵੀ ਆਈ ਆ, ਅਵਾਰਾ ਡੰਗਰਾਂ ਦਾ ਸਰਕਾਰ ਨੇ ਵਾਅਦਾ ਕੀਤਾ ਸੀ, ਜਿਹੜੇ ਅਵਾਰਾ ਤੇ ਪਾਲਤੂ ਡੰਗਰ ਸਾਡੇ ਤੁਰੇ ਫਿਰਦੇ ਆ, ਉਜਾੜਾ ਕਰਦੇ ਆ, ਉਹਨਾਂ ਦਾ ਫੌਰੀ ਤੌਰ ਤੇ ਜਿਹੜਾ ਪ੍ਰਬੰਧ ਕੀਤਾ ਜਾਵੇ। ਇੱਕ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ, ਜਿਵੇਂ ਰੋਪੜ ਨੇੜੇ ਵੀ ਗੱਤਾ ਫੈਕਟਰੀ ਜਾਂ ਹੋਰ ਆਲੇ ਦੁਆਲੇ, ਜਿਹੜੀਆਂ ਸਾਡਾ ਪਾਣੀ ਪਲੀਤ ਕਰਦੀਆਂ, ਸਾਡੇ ਲਈ ਨੁਕਸਾਨ ਕਰਦੀਆਂ, ਜਿਹੜੀਆਂ ਥੱਲੇ ਧਰਤੀ 'ਚ ਪਾਣੀ ਪਾਉਂਦੀਆਂ ਨੇ, ਪਲੀਤ ਪਾਣੀ ਕਰਦੀਆਂ ਨੇ। ਤੇ ਜਿਵੇਂ ਬੁੱਢੇ ਨਾਲਾ ਜਿਵੇਂ ਲੱਗੇ ਹੋਏ ਆ ਵੀ ਪਿੱਛੋਂ ਤਾਂ ਸਾਫ਼ ਹੋ ਗਿਆ, ਪਰ ਜਿਹੜਾ ਸ਼ਹਿਰ ਦੇ ਵਿੱਚੋਂ ਮੇਨ ਗੱਲ ਆ, ਅਸੀਂ ਇਹ ਵੀ ਅਪੀਲ ਕਰਾਂਗੇ ਸੰਤ ਸੀਚੇਵਾਲ ਨੂੰ ਵੀ ਫੌਰੀ ਤੌਰ ਤੇ ਜਿਹੜਾ ਇੰਡਸਟਰੀ ਦਾ ਪਾਣੀ ਇਹਦੇ ਵਿੱਚ ਪੈਂਦਾ ਉਹ ਬੰਦ ਕੀਤਾ ਜਾਵੇ, ਤਾਂ ਕਿ ਜਿਹੜੇ ਅਗਲੇ ਜ਼ਿਲ੍ਹੇ ਸਾਡੇ ਆਉਂਦੇ ਆ, ਉਹ ਨਹਿਰਾਂ 'ਚ ਪਾਣੀ ਪੈਂਦਾ, ਉਹ ਜਿਹੜਾ ਪਾਣੀ ਸਾਡਾ ਪਲੀਤ ਹੁੰਦਾ ਤੇ ਅੱਗੇ ਸਾਨੂੰ ਬਿਮਾਰੀਆਂ ਲੱਗਦੀਆਂ ਨੇ। ਇਹਦੇ ਲਈ ਅਸੀਂ ਅੱਜ ਇਹ ਮੀਟਿੰਗ ਕੀਤੀ।
ਅੱਜ ਜਿਹੜੀ ਜ਼ਮੀਨ ਦੀ ਗੱਲ ਕਰਦੇ ਆ, ਜ਼ਮੀਨ ਅਤੇ ਸੋਨਾ ਇੱਕ ਗਹਿਣਾ, ਜ਼ਿਮੀਂਦਾਰ ਲਈ ਇੱਕ ਗਹਿਣਾ। ਜਦੋਂ ਵੀ ਮੁਸੀਬਤ ਪੈਂਦੀ ਆ, ਉਹ ਗਹਿਣੇ ਨੂੰ ਥੋੜ੍ਹਾ ਘਣਾ ਵੇਚ ਕੇ ਆਪਦਾ ਕੰਮ ਸਾਰ ਸਕਦਾ, ਬਿਮਾਰ ਆਪਦਾ ਇਲਾਜ ਕਰਾ ਸਕਦਾ। ਅਸੀਂ ਇਹ ਕਿਸੇ ਕੀਮਤ 'ਤੇ ਜ਼ਮੀਨ ਨਹੀਂ ਦੇਵਾਂਗੇ। ਅਸੀਂ ਇੱਕ ਪਹਿਲਾਂ ਮਨਮੋਹਨ ਸਿੰਘ ਵੇਲੇ ਤੋਂ ਇੱਕ ਕਾਨੂੰਨ ਪਾਸ ਕਰਾਇਆ ਸੀਗਾ ਵੀ ਜੇ ਜ਼ਮੀਨ ਕਿਸਾਨ ਤੋਂ ਮਰਜ਼ੀ ਨਾਲ ਲੈਣੀ ਆ, ਉਹ ਦੇਣਾ ਚਾਹੁੰਦਾ ਤਾਂ ਉਹਦਾ ਤਿੰਨ ਗੁਣਾ ਰੇਟ ਵੱਧ ਦਿਓ, ਨਾਲ ਉਹਨੂੰ ਉਜਾੜਾ ਦਿਓ, ਤੇ ਨਹੀਂ ਅਸੀਂ ਉਹ ਜ਼ਮੀਨ ਕਿਸੇ ਵੀ ਕੀਮਤ ਤੇ ਜੇ ਕਿਸਾਨ ਨਹੀਂ ਦੇਣਾ ਚਾਹੁੰਦਾ, ਉਹ ਅਸੀਂ ਕਿਸੇ ਕੀਮਤ ਤੇ ਉਹਨੂੰ ਵੇਚਣ ਨਹੀਂ ਦੇਵਾਂਗੇ ਔਰ ਕਿਸਾਨ ਦੇ ਨਾਲ ਖੜਾਂਗੇ।
ਜਿਮਨੀ ਚੋਣ ਵੀ ਹੈ ਲੁਧਿਆਣੇ, ਇਸ ਸਮੇਂ ਕਿਸਾਨ ਕਿਹਦੇ ਨਾਲ ਨੇ?
ਜਿਮਨੀ ਚੋਣ ਆ ਜਿਹੜੀ, ਉਹ ਸ਼ਹਿਰ ਦੀ ਜਿਮਨੀ ਚੋਣ ਆ, ਅਸੀਂ ਕਿਸੇ ਪਾਰਟੀ ਨਾਲ ਸਹਿਮਤ ਨਹੀਂ ਗੇ, ਕਿਉਂਕਿ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਨੇ। ਅਸੀਂ ਉਹਨਾਂ 'ਚ ਕਿਸੇ 'ਚ ਦਖਲ ਨਹੀਂ ਦੇਣਾ, ਕੋਈ ਜਿੱਤੇ ਕੋਈ ਹਾਰੇ।